ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਅੱਯੂਬ ਦੀ ਕਿਤਾਬ ਦੇ 9ਵੇਂ ਅਧਿਆਇ ਦੀ ਦੂਜੀ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਅੱਯੂਬ ਆਪਣੇ ਦੋਸਤਾਂ ਨੂੰ ਇੱਕ ਸਵਾਲ ਪੁੱਛਦਾ ਹੈ, ਇੱਕ ਆਦਮੀ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਕਿਵੇਂ ਧਰਮੀ ਠਹਿਰਾਇਆ ਜਾ ਸਕਦਾ ਹੈ? ਰੋਮੀਆਂ ਦੀ ਪੱਤਰੀ ਵਿੱਚ ਇੱਦਾਂ ਲਿਖਿਆ ਹੈ ਕਿ ਕੋਈ ਵੀ ਧਰਮੀ ਨਹੀਂ, ਇੱਕ ਵੀ ਨਹੀਂ, ਕੋਈ ਵੀ ਸਿਆਣਾ ਨਹੀਂ ਹੈ, ਰੱਬ ਨੂੰ ਭਾਲਣ ਵਾਲਾ ਕੋਈ ਨਹੀਂ, ਸਭ ਕੁਰਾਹੇ ਪੈ ਗਏ ਹਨ, ਹਰ ਕੋਈ ਬੇਕਾਰ ਹੋ ਗਿਆ ਹੈ, ਭਲਿਆਈ ਕਰਨ ਵਾਲਾ ਕੋਈ ਨਹੀਂ, ਇੱਕ ਵੀ ਨਹੀਂ। ਉਹਨਾਂ ਦੇ ਰਾਹਾਂ ਵਿੱਚ ਤਬਾਹੀ ਅਤੇ ਬਿਪਤਾ ਹੈ, ਉਹਨਾਂ ਨੇ ਸ਼ਾਂਤੀ ਦਾ ਮਾਰਗ ਨਹੀਂ ਜਾਣਿਆ, ਉਹਨਾਂ ਦੀਆਂ ਅੱਖਾਂ ਅੱਗੇ ਰੱਬ ਦਾ ਭੈ ਹੈ ਨਹੀਂ। ਹੁਣ ਅਜਿਹਾ ਮਨੁੱਖ ਪਰਮੇਸ਼ਵਰ ਦੇ ਸਾਹਮਣੇ ਕਿੱਦਾਂ ਧਰਮੀ ਠਹਿਰਾਇਆ ਜਾ ਸਕਦਾ ਹੈ? ਪ੍ਰਭੂ ਯਿਸੂ ਮਸੀਹ ਦੇ ਨਿਰਦੋਸ਼, ਬੇਦਾਗ ਅਤੇ ਪਾਪ ਰਹਿਤ ਹੋਣ ਦੇ ਬਾਵਜੂਦ ਮਨੁੱਖ ਜਾਤ ਦੇ ਪਾਪ ਦੇ ਛੁਟਕਾਰੇ ਲਈ ਪ੍ਰਭੂ ਯਿਸੂ ਨੇ ਉਸ ਭਾਰ ਨੂੰ, ਉਸ ਦੁੱਖ ਨੂੰ, ਨਿੰਦਿਆ ਨੂੰ, ਪਰਮੇਸ਼ਰ ਦੇ ਕ੍ਰੋਧ ਨੂੰ ਸਲੀਬ ਉੱਤੇ ਸਹਿਨ ਕੀਤਾ। ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਇੱਕ ਧਰਮੀ ਕੰਮ ਜਿਹੜਾ ਸੂਲੀ ਉੱਤੇ ਕੀਤਾ ਗਿਆ, ਸਾਰੇ ਮਨੁੱਖਾਂ ਲਈ ਜੀਵਨ ਖਾਤਰ ਧਰਮੀ ਹੋਣ ਦਾ ਕਾਰਨ ਬਣਿਆ। ਪਰਮੇਸ਼ਰ ਨੇ ਪ੍ਰਭੂ ਯਿਸੂ ਨੂੰ, ਜੋ ਕੋਈ ਪਾਪ ਨਹੀਂ ਜਾਣਦਾ ਸੀ, ਸਾਡੇ ਬਦਲੇ ਪਾਪ ਬਣਾਇਆ, ਤਾਂ ਜੋ ਅਸੀਂ ਉਸ ਵਿੱਚ ਪਰਮੇਸ਼ਰ ਦੀ ਧਾਰਮਿਕਤਾ ਬਣ ਸਕੀਏ। ਹੁਣ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ, ਉਹ ਵਿਸ਼ਵਾਸ ਦੁਆਰਾ ਪਰਮੇਸ਼ਵਰ ਦੀ ਨਿਗਾਹਾਂ ਵਿੱਚ ਧਰਮੀ ਠਹਿਰਾਇਆ ਜਾਂਦਾ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ 19 ਅਧਿਆਇ ਦੇ 30ਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ।